ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ SARBAT DA BHALA team ਵੱਲੋਂ ਜਿਸ ਵਿਸ਼ੇ ਉੱਪਰ ਗੱਲਬਾਤ ਕਰਨੀ ਹੈ, ਉਹ ਹੈ ਨਿਸ਼ਾਨ ਸਾਹਿਬ। ਇਸ ਵਿੱਚ ਅਸੀਂ ਨਿਸ਼ਾਨ ਸਾਹਿਬ ਦੀ ਮਹੱਤਤਾ ਤੇ ਉਸ ਦੇ ਚੋਲੇ ਦੇ ਰੰਗ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਆਪਾਂ ਇਹ ਵਿਚਾਰ ਕਰਾਂਗੇ ਕਿ ਸਾਨੂੰ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਤੇ ਉਸ ਦੀ ਪਰਿਕਰਮਾ ਕਰਨੀ ਚਾਹੀਦੀ ਹੈ ਕਿ ਨਹੀਂ। ਉਹ ਆਪਾਂ ਅਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਨਿਸ਼ਾਨ ਸਾਹਿਬ ਨੂੰ ਗੁਰਦੁਆਰੇ 'ਚ ਸਥਾਪਿਤ ਕਰਨ ਦਾ ਕੀ ਉਦੇਸ਼ ਹੈ?
ਵੀਰ ਜੀ, ਨਿਸ਼ਾਨ ਸ਼ਬਦ ਦਾ ਅਰਥ ਹੈ ਚਿੰਨ੍ਹ ਜਾਂ ਫਿਰ ਸਾਈਨ, ਤੇ ਇਸ ਦਾ ਮੁੱਖ ਉਦੇਸ਼ ਹੈ ਕਿ ਆਉਣ ਜਾਣ ਵਾਲੇ ਹਰ ਰਾਹਗੀਰ ਨੂੰ ਪਤਾ ਲੱਗ ਸਕੇ ਕਿ ਇੱਥੇ ਗੁਰਦੁਆਰਾ ਹੈ, ਜਿੱਥੇ ਤਨ ਮਨ ਦੀ ਹਰ ਤਰ੍ਹਾਂ ਦੀ ਭੁੱਖ ਮਿਟ ਸਕਦੀ ਹੈ। ਜਿਵੇਂ ਭੁੱਖੇ ਨੂੰ ਖਾਣ ਲਈ ਭੋਜਨ, ਰਾਹਗੀਰ ਨੂੰ ਰਾਤ ਕੱਟਣ ਲਈ ਜਗ੍ਹਾ ਤੇ ਜਗਿਆਸੂ ਨੂੰ ਆਤਮਿਕ ਗਿਆਨ। ਸਾਫ਼ ਸ਼ਬਦਾਂ ਵਿੱਚ ਕਹੀਏ ਤਾਂ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ, ਤੇ ਇੱਥੇ ਆਏ ਹਰ ਵਿਅਕਤੀ ਦੀ ਬਿਨਾਂ ਕਿਸੇ ਧਰਮ, ਜਾਤ ਜਾਂ ਰੰਗ ਦੇ ਵਿਤਕਰੇ ਤੋਂ ਹਰ ਤਰ੍ਹਾਂ ਨਾਲ ਮਦਦ ਕੀਤੀ ਜਾਂਦੀ ਹੈ।
ਠੀਕ ਹੈ ਵੀਰ ਜੀ, ਆਪਾਂ ਦੇਖਦੇ ਹਾਂ ਕਿ ਕਿਤੇ ਤਾਂ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਕੇਸਰੀ ਹੈ, ਕਿਤੇ ਇਹ ਭਗਵਾਂ ਹੈ, ਪਰ ਇਸ ਦਾ ਅਸਲੀ ਰੰਗ ਕੀ ਸੀਗਾ ਜੀ?
ਵੀਰ ਜੀ, ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਨਾ ਤਾਂ ਕੇਸਰੀ ਹੈ ਤੇ ਨਾ ਹੀ ਭਗਵਾਂ। ਜੇ ਆਪਾਂ ਨਿਹੰਗ ਸਿੰਘਾਂ ਦੇ ਗੁਰਦੁਆਰੇ ਦੇਖੀਏ ਤਾਂ ਉਹਨਾਂ ਦੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਨੀਲਾ ਹੀ ਹੁੰਦਾ। ਤੇ ਫਿਰ ਇਸੇ ਤਰੀਕੇ ਨਾਲ ਜੇ ਆਪਾਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਦੇਖੀਏ ਤਾਂ ਉੱਥੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਜਾਂ ਤਾਂ ਸੁਰਮਈ ਹੈ ਤੇ ਜਾਂ ਬਸੰਤੀ ਲਿਖਿਆ ਹੋਇਆ ਹੈ। ਤੇ ਫਿਰ ਸਮੇਂ ਦੇ ਨਾਲ ਨਾਲ ਬਸੰਤੀ ਤੋਂ ਇਹ ਰੰਗ ਕੇਸਰੀ ਹੋ ਗਿਆ ਤੇ ਕੇਸਰੀ ਤੋਂ ਬਾਅਦ ਅੱਜ ਇਹ ਭਗਵਾਂ ਹੁੰਦਾ ਜਾ ਰਿਹਾ, ਜੋ ਕਿ ਬਹੁਤ ਗੰਭੀਰ ਮਸਲਾ ਹੈ, ਜਿਸ ਪ੍ਰਤੀ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ।
ਠੀਕ ਹੈ ਵੀਰ ਜੀ, ਆਪਾਂ ਜਿਵੇਂ ਦੇਖਦੇ ਹਾਂ ਕਿ ਨਿਸ਼ਾਨ ਸਾਹਿਬ ਦੇ ਚੋਲੇ ਨੂੰ ਬਦਲਣ ਲੱਗੇ ਇਸ ਨੂੰ ਕੱਚੀ ਲੱਸੀ ਤੇ ਦੁੱਧ ਨਾਲ ਧੋਤਾ ਜਾਂਦਾ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਵੀਰ ਜੀ, ਨਿਸ਼ਾਨ ਸਾਹਿਬ ਦਾ ਚੋਲਾ ਬਦਲਣਾ ਬਹੁਤ ਚੰਗੀ ਗੱਲ ਹੈ, ਕਿਉਂਕਿ ਬਾਰਿਸ਼ ਦੇ ਕਾਰਨ ਜਾਂ ਧੁੱਪ ਦੇ ਕਾਰਨ ਇਸ ਦਾ ਰੰਗ ਉਤਰਨ ਲੱਗ ਜਾਂਦਾ ਹੈ ਤੇ ਇਸੇ ਤਰੀਕੇ ਨਾਲ ਕਈ ਵਾਰੀ ਤੇਜ਼ ਹਵਾਵਾਂ ਦੇ ਕਰਕੇ ਇਸ ਦਾ ਕੱਪੜਾ ਫਟ ਵੀ ਜਾਂਦਾ। ਸੋ ਜਦੋਂ ਇਸ ਦਾ ਕੱਪੜਾ ਰੰਗ ਬਦਲੇ ਜਾਂ ਇਹ ਫਟ ਜਾਵੇ, ਸਾਨੂੰ ਇਸ ਨੂੰ ਬਦਲ ਲੈਣਾ ਚਾਹੀਦਾ। ਬਾਕੀ ਰਹੀ ਕੱਚੀ ਲੱਸੀ ਨਾਲ ਧੋਣ ਦੀ ਜਾਂ ਕੱਚੇ ਦੁੱਧ ਦੇ ਨਾਲ ਧੋਣ ਦੀ ਗੱਲ, ਇਹ ਤਾਂ ਸਾਫ਼ ਹੀ ਮਨਮਤ ਹੋਵੇਗੀ, ਕਿਉਂਕਿ ਸਾਡੇ ਹਿੰਦੂ ਵੀਰ ਵੀ ਸ਼ਿਵਲਿੰਗ ਨੂੰ ਕੱਚੀ ਲੱਸੀ ਦੇ ਨਾਲ ਧੋਂਦੇ ਹਨ, ਕੱਚੇ ਦੁੱਧ ਦੇ ਨਾਲ ਧੋਂਦੇ ਹਨ। ਤੇ ਜੇ ਆਪਾਂ ਵੀ ਇਹ ਕੰਮ ਕਰਨੇ ਹਨ ਤਾਂ ਸਾਡਾ ਪੰਥ ਨਿਰਮਲ ਜਾਂ ਨਿਆਰਾ ਕਿਵੇਂ ਹੋਇਆ?
ਵੀਰ ਜੀ, ਇੱਥੇ ਹੀ ਬਸ ਨਹੀਂ, ਅੱਜ ਕੱਲ੍ਹ ਆਪਾਂ ਦਰਬਾਰ ਸਾਹਿਬ ਦੀ ਪਰਿਕਰਮਾ ਨੂੰ ਵੀ ਕੱਚੀ ਲੱਸੀ ਜਾਂ ਕੱਚੇ ਦੁੱਧ ਦੇ ਨਾਲ ਧੋਂਦੇ ਹਾਂ। ਬਜਾਏ ਕਿ ਇੱਕ ਮਾਰਬਲ ਨੂੰ ਕੱਚੀ ਲੱਸੀ ਨਾਲ ਧੋਈਏ, ਆਪਾਂ ਇਹੀ ਦੁੱਧ ਕਿਸੇ ਗਰੀਬ ਨੂੰ ਵੀ ਦੇ ਸਕਦੇ ਹਾਂ। ਤਾਂ ਇਸੇ ਤਰੀਕੇ ਨਾਲ ਨਿਸ਼ਾਨ ਸਾਹਿਬ, ਜਿਵੇਂ ਤੁਸੀਂ ਜਾਣਦੇ ਹੀ ਹੋ, ਲੋਹੇ ਦਾ ਹੈ ਤੇ ਇਸ ਦੇ ਗਲਣ ਦਾ ਡਰ ਵੀ ਰਹੇਗਾ, ਤੇ ਚੋਲਾ ਬਦਲਣ ਸਮੇਂ ਸਾਨੂੰ ਇਸ ਦੇ ਨਟ ਬੋਲਟ ਤੇ ਹੋਰ ਮੁਰੰਮਤ ਦਾ ਖਿਆਲ ਰੱਖਣਾ ਚਾਹੀਦਾ, ਬਜਾਏ ਕਿ ਸੁੱਚਮ ਦੇ ਚੱਕਰਾਂ ਵਿੱਚ ਪਈਏ।
ਠੀਕ ਹੈ ਵੀਰ ਜੀ, ਆਪਾਂ ਜਿਵੇਂ ਦੇਖਦੇ ਹਾਂ ਕਿ ਕੁਝ ਲੋਕ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਹਨ ਤੇ ਪਰਿਕਰਮਾ ਕਰਦੇ ਹਨ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੀ ਉਦੇਸ਼ ਹੈ, ਜਿਸ ਤੋਂ ਸਾਨੂੰ ਸਾਫ਼ ਹੈ ਕਿ ਇਸ ਦੀ ਲੋੜ ਕੀ ਹੈ। ਸੋ ਸਿੱਖ ਦਾ ਸਿਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕਣਾ ਚਾਹੀਦਾ ਹੈ, ਕਿਉਂਕਿ ਸਾਡੇ ਲਈ ਸਰਵਉੱਚਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਪ੍ਰਮਾਣਿਤ ਹੈ। ਸੋ ਸਾਡੇ ਲਈ ਕਿਸੇ ਹੋਰ ਚੀਜ਼ ਦੇ ਅੱਗੇ ਝੁਕਣਾ ਜਾਇਜ਼ ਨਹੀਂ ਹੈ। ਪਰ ਅੱਜ ਅਸੀਂ ਕਿਤੇ ਜੁੱਤੀਆਂ ਨੂੰ, ਕਦੇ ਖੁੰਡੀਆਂ ਨੂੰ, ਕਦੇ ਮਾਲਾਂ ਨੂੰ ਵੀ ਮੱਥਾ ਟੇਕ ਰਹੇ ਹਾਂ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ ਹੈ।
ਠੀਕ ਹੈ ਵੀਰ ਜੀ, ਪਰ ਕੁਝ ਲੋਕ ਕਹਿੰਦੇ ਹਨ ਕਿ ਹਰ ਇੱਕ ਕੌਮ ਨੇ ਆਪਣੇ ਦੇਸ਼ ਝੰਡੇ ਨੂੰ ਉੱਚਾ ਰੱਖਣ ਲਈ ਬਹੁਤ ਕੁਰਬਾਨੀਆਂ ਕੀਤੀਆਂ ਹੁੰਦੀਆਂ ਹਨ, ਇਸ ਕਰਕੇ ਉਹ ਆਪਣੇ ਝੰਡੇ ਨੂੰ ਸਲਾਮ ਕਰਦੇ ਹਨ। ਤੇ ਇਸੇ ਤਰੀਕੇ ਨਾਲ ਸਾਡੀ ਸਿੱਖ ਕੌਮ ਨੇ ਵੀ ਬਹੁਤ ਸ਼ਹਾਦਤਾਂ ਦਿੱਤੀਆਂ ਤੇ ਅਸੀਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਹੋਏ ਆਪਣੇ ਸ਼ਹੀਦਾਂ ਨੂੰ ਫਤਿਹ ਬੁਲਾ ਰਹੇ ਹਾਂ ਤੇ ਉਹਨਾਂ ਨੂੰ ਨਮਸਕਾਰ ਕਰ ਰਹੇ ਹਾਂ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਵੀਰ ਜੀ, ਕਿਸੇ ਮੁਲਕ ਦੇ ਝੰਡੇ ਵਿੱਚ ਤੇ ਨਿਸ਼ਾਨ ਸਾਹਿਬ ਦੇ ਵਿੱਚ ਬਹੁਤ ਵੱਡਾ ਫਰਕ ਹੈ, ਕਿਉਂਕਿ ਮੁਲਕ ਦਾ ਝੰਡਾ ਤਾਂ ਹਮੇਸ਼ਾ ਹੱਦਾਂ ਨਿਰਧਾਰਤ ਕਰਦਾ ਹੈ ਤੇ ਇਹ ਦੱਸਦਾ ਹੈ ਕਿ ਇਹ ਜ਼ਮੀਨ ਕਿਸ ਮੁਲਕ ਦੇ ਕਬਜ਼ੇ ਵਿੱਚ ਹੈ। ਬਲਕਿ ਗੁਰਦੁਆਰੇ ਦੇ ਬਾਹਰ ਉੱਚੀ ਹਵਾ ਦੇ ਵਿੱਚ ਝੂਲਦਾ ਹੋਇਆ ਨਿਸ਼ਾਨ ਸਾਹਿਬ ਤਾਂ ਸਾਰੀ ਮਨੁੱਖਤਾ ਨੂੰ ਬਿਨਾਂ ਕਿਸੇ ਵਿਤਕਰੇ ਤੋਂ ਗੁਰਦੁਆਰੇ ਆਉਣ ਦਾ ਖੁੱਲ੍ਹਾ ਸੱਦਾ ਦਿੰਦਾ ਹੈ। ਸੋ ਜੇ ਆਪਾਂ ਆਪਣੀ ਸੋਚ ਨੂੰ ਬਾਕੀਆਂ ਦੇ ਨਾਲ ਰਲਾਵਾਂਗੇ ਤਾਂ ਆਪਾਂ ਉਹਨਾਂ ਨਾਲੋਂ ਵੱਖਰੇ ਜਾਂ ਨਿਆਰੇ ਕਿਵੇਂ ਹੋਵਾਂਗੇ? ਆਪਾਂ ਨੂੰ ਗੁਰਮਤਿ ਨੂੰ ਉੱਚਾ ਰੱਖ ਕੇ ਹੀ ਨਿਸ਼ਾਨ ਸਾਹਿਬ ਦੇ ਫਲਸਫੇ ਨੂੰ ਮੰਨਣਾ ਚਾਹੀਦਾ ਹੈ। ਜੇ ਆਪਾਂ ਇਤਿਹਾਸ ਦੇ ਵਿੱਚ ਦੇਖੀਏ ਤਾਂ ਨਿਸ਼ਾਨ ਸਾਹਿਬ ਦੀ ਸਥਾਪਨਾ ਗੁਰੂ ਸਾਹਿਬ ਨੇ ਕੀਤੀ, ਤੇ ਜੋ ਸੰਗਤ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦੀ ਹੋਵੇਗੀ, ਕੀ ਗੁਰੂ ਸਾਹਿਬ ਨਾਲੋਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੀ ਹੋਵੇਗੀ? ਸੋ ਆਪਾਂ ਨੂੰ ਜੋ ਫਲਸਫਾ ਗੁਰੂ ਸਾਹਿਬ ਨੇ ਨਿਸ਼ਾਨ ਸਾਹਿਬ ਲਈ ਦਿੱਤਾ ਹੈ, ਉਸੇ ਨੂੰ ਮੰਨਣਾ ਚਾਹੀਦਾ ਹੈ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੱਥਾ ਟੇਕਣਾ ਚਾਹੀਦਾ ਹੈ ਤੇ ਬਾਕੀ ਦੇ ਵਹਿਮਾਂ ਭਰਮਾਂ ਤੋਂ ਉੱਪਰ ਉੱਠਣਾ ਚਾਹੀਦਾ ਹੈ।
ਠੀਕ ਹੈ ਵੀਰ ਜੀ, ਹੁਣ ਸਾਨੂੰ ਨਿਸ਼ਾਨ ਸਾਹਿਬ ਦੇ ਉਦੇਸ਼ ਤੇ ਚੋਲੇ ਦੇ ਅਸਲੀ ਰੰਗ ਬਾਰੇ ਪਤਾ ਲੱਗ ਗਿਆ ਹੈ ਤੇ ਨਾਲ ਹੀ ਸਾਨੂੰ ਇਹ ਵੀ ਸਮਝ ਆ ਗਈ ਹੈ ਕਿ ਇੱਕ ਸਿੱਖ ਦਾ ਸੀਸ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੀ ਝੁਕਣਾ ਚਾਹੀਦਾ ਹੈ। ਤੁਸੀਂ ਸੰਗਤ ਨੂੰ ਕੋਈ ਲਾਸਟ ਮੈਸੇਜ ਦੇਣਾ ਹੋਵੇ?
ਜੀ ਹਾਂ ਵੀਰ ਜੀ, ਆਓ ਸੰਗਤ ਜੀ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਤੇ ਗੁਰੂ ਸਾਹਿਬ ਦੀ ਮੱਤ ਧਾਰਨ ਕਰੀਏ। ਕਿਤੇ ਇਹ ਨਾ ਹੋਵੇ ਆਪਣੀ ਮੱਤ ਨੂੰ ਵਰਤ ਕੇ ਅਸੀਂ ਵਿਕਾਰਾਂ ਦੇ ਵੱਸ ਵਿੱਚ ਪੈ ਜਾਈਏ ਤੇ ਆਪਣੇ ਜੀਵਨ ਦੀ ਖੇਡ ਨੂੰ ਹਾਰ ਜਾਈਏ।
ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੈ ਸਿਆਨੇ। ਸੋ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਤੋਂ ਖਿਮਾ ਬਖਸ਼ਣੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।